ਹਰਪੀੜਤਾਂ ਲਈ ਰਾਹਤ ਸਮੱਗਰੀ ਲਈ ਲਗਾਤਾਰ ਲੋਕ ਆਪ ਮੋਰੇ ਆ ਰਹੇ ਨੇ ਭਾਵੇਂ ਹੁਣ ਜੋ ਪ੍ਰਭਾਵਿਤ ਲੋਕ ਨੇ ਜਾਂ ਲੋੜਵੰਦ ਲੋਕ ਹਨ ਉਹਨਾਂ ਵੱਲੋਂ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਜੇਕਰ ਕੋਈ ਸੇਵਾ ਕਰਨੀ ਹੈ ਤਾਂ ਰਾਸ਼ਨ ਦੀ بجائے ਹੋਰ ਜ਼ਰੂਰਤ ਦੇ ਸਮਾਨ ਦੀ ਹੁਣ ਲੋੜ ਹੈ ਇਸੇ ਦੇ ਤਹਿਤ ਬਟਾਲਾ ਤੋਂ ਸਮਾਜ ਸੇਵੀ ਸੰਸਥਾ ਅਤੇ ਡਾਕਟਰਾਂ ਦੀ ਐਸੋਸੀਏਸ਼ਨ ਵੱਲੋਂ ਰਾਵੀ ਦਰਿਆ ਦੀ ਮਾਰਹੇਟ ਆਏ ਡੇਰਾ ਬਾਬਾ ਨਾਨਕ ਦੇ ਪਿੰਡ ਸਾਂਧਾਵਾਲੀ ਨੂੰ ਅਡੋਪਟ ਕੀਤਾ ਗਿਆ ਅਤੇ ਉਥੋਂ ਜੋ ਲੋੜਵੰਦ ਪੀੜਤ ਪਰਿਵਾਰ ਹਨ ਉਹਨਾਂ ਨੂੰ ਲੋੜਵੰਦ ਲੋਕਾਂ ਤੋਂ ਪੁੱਛ ਉਹਨਾਂ ਦੀ ਜ਼ਰੂਰਤ ਅਨੁਸਾਰ ਬੈੱਡ ਗੱਦੇ ਪਰਿਵਾਰ ਦੇ ਜੀਵਾਂ ਦੇ ਲਈ ਕੱਪੜੇ ਜੁੱਤੀਆਂ ਅਤੇ ਦਵਾਈਆਂ ਆਦੀ ਰਾਹਤ ਸਮਗਰੀ ਰਵਾਨਾ ਕੀਤੀ ਗਈ ਹੈ ਅਤੇ ਉਸ ਦੇ ਨਾਲ ਹੀ ਉਸ ਇਲਾਕੇ 'ਚ ਲਗਾਤਾਰ ਡਾਕਟਰਾਂ ਦੀ ਟੀਮ ਨਾਲ ਮੈਡੀਕਲ ਚੈੱਕਅਪ ਕੈਂਪ ਵੀ ਲਗਾਇਆ ਜਾ ਰਿਹਾ ਹੈ ਇਹ ਸਾਮਾਨ ਨੂੰ ਹੜਪੀੜਿਤ ਇਲਾਕਿਆਂ ਦੇ ਵਿੱਚ ਬਟਾਲਾ ਦੇ ਐਮਐਲਏ ਸ਼ੈਰੀ ਕਲਸੀ ਨੇ ਰਵਾਨਾ ਕੀਤਾ ਉਹਨਾਂ ਕਿਹਾ ਕਿ ਇਹ ਟੀਮ ਪਹਿਲਾਂ ਰਾਸ਼ਨ ਦੀ ਸੇਵਾ ਕਰ ਰਹੀ ਸੀ ਅਤੇ ਉਹਨਾਂ ਲੋਕਾਂ ਦੀ ਮੰਗ ਤੇ ਹੀ ਹੁਣ ਇਹ ਸਮਗਰੀ ਲੈ ਕੇ ਜਾ ਰਹੇ ਨੇ ਅਤੇ ਇਸ ਦੇ ਨਾਲ ਹੀ ਜਿਨ੍ਹਾਂ ਲੋਕਾਂ ਦੇ ਘਰਾਂ ਦਾ ਸਮਾਨ ਇਸ ਕੁਦਰਤ ਦੀ ਕਰਾਪੀ ਦੇ ਨਾਲ ਬਰਬਾਦ ਹੋ ਚੁੱਕਾ ਹੈ ਉਹਨਾਂ ਦੇ ਮੁੜ ਵਸੇਵੇਂ ਦੇ ਲਈ ਮਦਦ ਕਰਨ ਦੀ ਵੀ ਉਹਨਾਂ ਵੱਲੋਂ ਤਿਆਰੀ ਹੈ ਅੱਜ ਉਹ ਵੇਲਾ ਹੈ ਜਦ ਹਰ ਪੰਜਾਬੀ ਆਪਣੇ ਪੰਜਾਬੀ ਭਰਾਵਾਂ ਦੀ ਦੁੱਖ ਦੀ ਘੜੀ ਦੇ ਵਿੱਚ ਨਾਲ ਖੜਾ ਹੈ ਸਟਾਰ نیوز ਪੰਜਾਬੀ ਟੀਵੀ ਦੇ ਲਈ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਚਾਹ ਦੀਸਲ ਵਗੈਰਾ ਜਿਹੜੀ ਕਿਸੇ ਪਰ ਜਾਂ ਉੱਤੇ ਸਮਗਰੀ ਦੀ ਲੋੜ ਜਿੰਨਾ ਘਰ ਤੋਂ ਬੰਦ ਰਹੇ ਨੇ ਗੱਦਿਆਂ ਦੀ ਮੰਜਿਆਂ ਦੀ ਹੋਰ ਵੀ ਜਿਹੜੀਆਂ ਕਈ ਅਸੀਆਂ ਨਿੱਕੀਆਂ ਚੀਜ਼ਾਂ ਦੀ ਜ਼ਰੂਰਤ ਹੈ ਉਹ ਹੁਣ ਸੈਕੰਡ ਫੇਜ ਜਿਹੜਾ ਸਾਡੇ ਬੱਬੂ ਵਿੰਗ ਜੀ ਉਹਨਾਂ ਦੀ ਸਾਰੀ ਸਮੂਚੀ ਟੀਮ ਡਾਕਟਰ ਕਮਲਜੀਤ ਜੀ ਸਾਰੀ ਟੀਮ ਇਹਨਾਂ ਦੇ ਜਿਹੜੀ ਲਾਂਚ ਕਰਦੀ ਰਾਤ ਦਿਨ ਮਿਹਨਤ ਕਰਵਾਲੀ ਔਰ ਸਾਡੇ ਪਗਵਾਲਾ ਭਗਵੰਦ ਜੀ ਸਾਹਿਬ ਨਕ ਸਾਹਿਬ ਇਹ ਸਾਰੀ ਟੀਮ ਅੱਜ ਇਹਨਾਂ ਨੇ ਕਾਫੀ ਜਿਆਦਾ ਸਨਮਾਨ ਲਿਆ ਜੀ ਔਰ ਸਦੋਵਾਲੀ ਪਿੰਡ ਔਰ ਸਦੋਵਾਲੀ ਪਿੰਡ ਜਿਹੜਾ ਇਹਨਾਂ ਨੇ ਐਡਾਪਟ ਸਾਧਾਂ ਵਾਲਾ ਇਹਨਾਂ ਨੇ ਆਡਾਡ ਕੀਤਾ ਔਰ ਮੈਨੂੰ ਆਸ ਹੈ ਵੀ ਉੱਥੋਂ ਦੇ ਲੋਕਾਂ ਨੂੰ ਇਹਨਾਂ ਦੀ ਜਿਹੜੀ ਹੌਸਲਾ ਅਫਜ਼ਾਈ ਹੈ ਇਹਨਾਂ ਦੀ ਜਿਹੜੀ ਮਿਹਨਤ ਉਹ ਕਾਫੀ ਉਹਨਾਂ ਨੂੰ ਪੱਲ ਦਰੋਗੀ ਔਰ ਉਹ ਲੋਕ ਵੀ ਮਾਣ ਮਹਿਸੂਸ ਕਰਨਗੇ ਜੀ ਵਾਕਿਆ ਹੀ ਅੱਜ ਸ਼ਹਿਰ ਦੇ ਲੋਕ ਜਿਹੜੇ ਨੇ ਉਹ ਸਾਡਾ ਦੇਖੋ ਇਹ ਤੁਹਾਡੇ ਮਾਦੀਮ ਰਹਿ ਮੈਂ ਇਹੋ ਕਹਿਣਾ ਚਾਹੁੰਦਾ ਸਰਕਾਰ ਆਪਣੇ ਤੌਰ ਤੇ ਹਰ ਉਪਰਾਲਾ ਕਰ ਰਹੀ ਔਰ ਹਰ ਪੱਖੋਂ ਸਰਕਾਰ ਸਾਥ ਦੇ ਰਹੀ ਹੈ ਔਰ ਵੱਡੀ ਗੱਲ ਇਹ ਆ ਦੇਖੋ ਇਹ ਪੰਜਾਬ ਆ ਇਹ ਪੰਜਾਬ ਦੀ ਇੱਕ ਜਿਹੜੀ ਇਹੋ ਔਖੇ ਸਮੇਂ ਤੇ ਡਟ ਕੇ ਆ ਕੇ ਖੜ ਜਾਣਾ ਭਰਾਵਾਂ ਭਰਾਵਾਂ ਦੀਆਂ ਵਾਹਾਂ ਬਣ ਜਾਣਗੀਆਂ ਸਭ ਤੋਂ ਵੱਡੀ ਜਿਹੜੀ ਇੱਕ ਮਿਸਾਲ ਸਿਰਫ ਤੇ ਸਿਰਫ ਪੰਜਾਬ 'ਚ ਦੇਖਣ ਨੂੰ ਮਿਲਦੀ ਆਪਾਂ ਨੂੰ ਔਰ ਇਸ ਪੰਜਾਬ ਦੀ ਮਿਸਾਲ ਜਿਹੜੀ ਹੈ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੀ ਮੰਨੀ ਜਾਂਦੀ ਔਰ ਲੋਕ ਸਾਡੇ ਇਸ ਪੰਜਾਬ ਦੇ ਵਿੱਚੋਂ ਇਸ ਚੀਜ਼ ਨੂੰ ਅਡਾਪਟ ਕਰ ਰਹੇ ਨੇ ਵੀ ਯਾਰ ਤੇ ਉਹ ਇੱਕ ਨੀਦੇ ਦੀ ਟਾਲ ਬਣ ਜਾਂਦੇ ਨੇ ਖੜ ਜਾਂਦੇ ਨੇ ਫਿਰ ਆਪਾਂ ਕਹਿੰਦੇ ਹਾਂ ਸੋ ਇਹ ਬੜੀ ਵੱਡੀ ਗੱਲ ਹੈ ਔਰ ਇਹ ਇਹਦਾ ਜਿਹੜਾ ਮੈਸੇਜ ਹੈ ਸਾਡੇ ਪੰਜਾਬ ਦਾ ਬਹੁਤ ਸਾਰੇ ਦੇਸ਼ਾਂ ਵਿਦੇਸ਼ਾਂ ਵਿੱਚ ਪੋਜ਼ਿਟਿਵ ਸੋ ਬਟਾਲਾ ਆਨਲਾਈਨਸ ਬਟਾਲਾ ਆਈਐਮਏ ਬਟਾਲਾ ਐਮਐਲਏ ਸਾਹਿਬ ਦੇ ਦਿਸ਼ਾ ਨਿਰਦੇਸ਼ ਨਾਲ ਅਸੀਂ ਇੱਕ ਪਿੰਡ ਅਡਾਪਟ ਕੀਤਾ ਸਦਾਵਾਲੀ ਜਿੱਥੇ 93 ਪਰਿਵਾਰ ਦੇ ਹਰ ਇੱਕ ਜੀ ਨੂੰ ਜਿਹੜੀ ਜ਼ਰੂਰਤ ਦੀ ਚੀਜ਼ ਆ ਉਹ ਦੇ ਰਹੇ ਹਾਂ ਜਿਹਦੇ ਵਿੱਚ ਹਰ ਇੱਕ ਨੂੰ ਬਲੈਂਕਟਸ ਆਉਣਾ ਕਿਉਂਕਿ ਉਹਨਾਂ ਦਾ ਬਿਸਤਰਾ ਵੀ ਰੁੱਟ ਗਿਆ ਕਿਹਾਂ ਦਾ ਫਿਰ ਲੇਡੀਜ਼ ਵਾਸਤੇ ਸ਼ਾਲ ਹੈ ਸਾਰੇ ਪਰਿਵਾਰ ਦੇ ਬੱਚਿਆਂ ਵਾਸਤੇ ਟਰੈਕ ਸੂਟਸ ਲੈਕੋਗੇ ਅੱਗੇ ਮੌਸਮ ਚੇਂਜ ਹੋ ਰਿਹਾ ਹੈ ਕਾ ਬਿਸਤਰਾ ਉਹਨਾਂ ਦਾ ਕਪੜਾ ਖਰਾਬ ਹੋਇਆ ਸਾਰਿਆਂ ਵਾਸਤੇ ਸ਼ੂਜ਼ ਹੈ ਇੱਕ ਪਰਿਵਾਰ ਤੇ ਚਾਪ ਜੀ ਹੈ ਪੰਜ ਜੀ ਸਭ ਵਾਸਤੇ ਸ਼ੂਜ਼ ਹੈ ਫਿਰ ਮੈਡੀਕਲ ਕਿੱਟ ਲੈ ਕੇ ਚੱਲੇ ਨਾਲ ਮੈਡੀਕਲ ਕੈਂਪ ਲਗਾ ਰਹੇ ਹਾਂ ਇਸਨਾਲੀ ਲੋ ਹੋਰ ਜ਼ਰੂਰਤੀਆਂ ਚੀਜ਼ਾਂ ਨੇ ਜਿਹਦੇ ਵਿੱਚ ਕੋਈਆਂ ਦੇ ਗੱਦੇ ਚਾਹੀਦੇ ਸੀ ਗੱਦੇ ਹੈ ਬੈੱਡ ਹੋਰ ਬਾਕੀ ਚੀਜ਼ਾਂ ਨੇ ਬਾਕੀ ਡਾਕਟਰ ਸਾਹਿਬ ਨੇ ਮੈਡੀਕਲ ਕੈਂਪ ਵੀ ਲਾ ਰਹੇ ਨੇ ਨਾਲ ਤੇ ਸਾਰਾ ਪਵਰਾਲਾ ਸਾਡੇ ਆਈਐਮਈ ਵੋਇਸ ਆਫ ਬਟਾਲਾ ਆਨਲਾਈਨ ਨੀ ਵੈਲਫੇਅਰ ਸੋਸਾਇਟੀ ਸਾਰੇ ਮਿਲ ਕੇ ਕੰਮ ਕਰ ਰਹੇ ਜਿਹੜੇ ਸਾਡੇ ਹੜਪੀੜਤ ਇਲਾਕਾ ਡੇਰੋ ਬਣਾਣ ਦੇ ਦਾ ਉਸਦੇ ਪਿੰਡ ਵਿੱਚ ਸਾਰੇ ਵੱਡੇ ਲੈਵਲ ਤੇ ਇੱਕ ਮੈਡੀਕਲ ਕੈਂਪ ਵੀ ਲਗਾ ਰਹੇ ਔਰ ਰਾਹਤ ਸਮਗਰੀ ਜਿਹੜੇ ਖੁਸ਼ੀ ਦੀ ਗੱਲ ਇਹ ਹੈ ਕਿ ਸਾਰੇ ਐਨਜੀਯੂਸ ਬਟਾਲਾ ਸ਼ਹਿਰ ਦੇ ਸਾਰੇ ਐਨਜੀਯੂਸ ਸਾਰੀਆਂ ਸੰਸਥਾਵਾਂ ਰਲ ਕੇ ਇੱਕ ਮੈਗਾ ਕੈਂਪ ਲਗਾ ਰਹੀਆਂ ਨੇ ਔਰ ਹਰ ਪਿੰਡ ਤਨੂੰ ਹਰ ਤਰ੍ਹਾਂ ਦਾ ਜਿਹੜਾ ਸਮਾਨ ਦੇ ਰਹੇ ਐਮਐਲਏ ਸਾਹਿਬ ਆਏ ਨੇ ਉਹਨਾਂ ਨੇ ਸਾਨੂੰ ਹਰਚੰਡੀ ਦਿੱਤੀ ਬਹੁਤ ਖੁਸ਼ੀ ਮੈਂ ਤੇ ਡੀਸੀ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਇਹ ਸਾਰੇ ਪਿੰਡਾਂ ਦੀਆਂ ਲਿਸਟ ਜਾਰੀ ਕਰਨ ਵੈਬਸਾਈਟ ਬਣਾਉਣ ਸਾਰੇ ਲੋਕ ਉਸ ਵੈਬਸਾਈਟ ਤੇ ਆਪਣਾ ਸਮਾਨ ਰੋਟ ਕਰਨ ਔਰ ਜਿਸ ਪਿੰਡ ਦੇ ਵਿੱਚ ਉਹ ਡਾਇਰੈਕਟ ਕਰਨ ਉਸ ਪਿੰਡ ਚ ਜਾਓ ਐਵੇਂ ਹਾਫੜਾ ਦਫੜੀ ਵਿੱਚ ਆ ਕੇ ਉਧਰ ਨਾ ਜਾਓ ਸਿਸਟਮੈਟਿਕਲੀ ਚੱਲਣਾ ਚਾਹੀਦਾ